ਤੁਸੀਂ ਦੇਖ ਰਹੇ ਹੋ Hoshiarpur Focus ਤੇ ਇੱਕ ਵੱਡੀ ਖਬਰ। ਬੀਤੇ ਦਿਨੀ ਹੁਸ਼ਿਆਰਪੁਰ ਵਿਖੇ ਮਾਸੂਮ ਹਰਵੀਰ ਨਾਲ ਇੱਕ ਪ੍ਰਵਾਸੀ ਵੱਲੋਂ ਕੀਤੀ ਗਈ ਘਿਨੌਣੀ ਹਰਕਤ ਦੇ ਕਾਰਨ ਪੰਜਾਬ ਵਿੱਚ ਲੋਕਾਂ ਦਾ ਪ੍ਰਵਾਸੀਆਂ ਨੂੰ ਲੈ ਕੇ ਨਫ਼ਰਤ ਬਣੀ ਹੋਈ ਹੈ, ਕਿਉਂਕਿ ਇਹ ਘਟਨਾ ਸਹਿਣਯੋਗ ਨਹੀਂ ਹੈ। ਹਰ ਪੰਜਾਬੀ ਗੁੱਸੇ ਵਿੱਚ ਹੈ, ਜਿਸ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਦਿਖਾਈ ਦੇ ਰਿਹਾ ਹੈ। ਉੱਥੇ ਹੀ ਅੱਜ ਮੁਕੇਰੀਆਂ ਤਲਵਾੜਾ ਬੱਸ ਸਟੈਂਡ ਤੇ ਉਸ ਵਕਤ ਹੱਲਾ ਹੋ ਗਿਆ ਜਦੋਂ ਕਿ ਅਣਪਛਾਤੇ ਨਿਹੰਗ ਵਸੋਂ ਚਨੇ, ਮੂੰਗਫਲੀ ਭੁੰਨਣ ਵਾਲੇ ਬਈਏ ਦੀ ਰੇਹੜੀ ਤੋਂ ਸਮਾਨ ਉਥਲ-ਪੁਥਲ ਕੀਤਾ ਗਿਆ। ਪ੍ਰਮੋਦ ਕੁਮਾਰ ਬਈਏ ਨੇ ਮੁਕੇਰੀਆਂ ਥਾਣਾ ਲਿਖਤੀ ਸ਼ਿਕਾਇਤ ਰਾਹੀਂ ਜ਼ਿਕਰ ਕੀਤਾ ਕਿ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਮੈਂ ਆਪਣੀ ਰੇਹੜੀ ਤੇ ਸੀ ਤੇ ਇੱਕ ਅਣਪਛਾਤੇ ਨਿਹੰਗ ਵੱਲੋਂ ਮੇਰੀ ਰੇਹੜੀ ਤੇ ਆ ਕੇ ਸਾਰਾ ਸਮਾਨ ਪਲਟ ਕੇ ਮੇਰਾ ਨੁਕਸਾਨ ਕਰ ਦਿੱਤਾ। ਉਸ ਵਕਤ ਆਸ-ਪਾਸ ਦੁਕਾਨਦਾਰਾਂ ਨੇ ਕਿਹਾ ਕਿ ਇਸ ਦਾ ਕੀ ਕਸੂਰ ਹੈ, ਕਸੂਰ ਤੇ ਉਸ ਬਈਏ ਦਾ ਹੈ ਜਿਸ ਨੇ ਘਿਨੌਣਾ ਕੰਮ ਕੀਤਾ, ਜੋ ਕਿ ਬਰਦਾਸ਼ਤ ਤੋਂ ਬਾਹਰ ਹੈ। ਉਹਨੂੰ ਸਜ਼ਾ ਦਿਓ ਜਿਸ ਨੇ ਗਲਤ ਕੰਮ ਕੀਤਾ ਹੈ, ਉਸ ਵਿੱਚ ਸਾਡਾ ਕੀ ਕਸੂਰ ਹੈ। SHO Mukerian Daljit Singh ਨੇ ਕਿਹਾ ਕਿ ਅਣਪਛਾਤੇ ਨਿਹੰਗ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਅੱਗੇ ਦੇਖੋ ਪੂਰੀ ਰਿਪੋਰਟ Hoshiarpur Focus ਤੇ। ਧੰਨਵਾਦ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪ੍ਰਮੋਦ ਕੁਮਾਰ।
ਕੀ ਕਾਰਨ ਵਜ੍ਹਾ ਹੋਇਆ, ਕੀ ਗੱਲਬਾਤ ਹੈ, ਪੂਰਾ ਮਾਮਲਾ ਕੀ ਹੈ?
ਮੇਰੇ ਕੋਲ ਆਏ ਥੇ ਪਹਿਲੇ, ਕਹਿੰਦੇ ਰੇੜੀ ਬੰਦ ਕਰ ਦੇਣੀ। ਮੈਂ ਠੀਕ ਹੀ ਬੰਦ ਕਰ ਦੇਣਾ, ਕੋਈ ਨਹੀਂ। ਫਿਰ ਮੁੜ ਕੇ ਡਾਂਗ ਲੈ ਕੇ ਮੈਨੂੰ ਪਏ, ਮੈਂ ਨਿਹੰਗ ਇੱਕ ਨਿਰੰਗੀ ਜੀ।
ਕੌਣ ਆਇਆ ਸੀਗਾ? ਕੋਈ ਤੁਹਾਡੀ ਲਾਗਤਬਾਜ਼ੀ ਸੀ ਉਹਦੇ ਨਾਲ?
ਨਹੀਂ, ਕੁਛ ਨਹੀਂ, ਮੈਂ ਦੌੜ ਗਿਆ ਜੀ।
ਕੀ ਕਾਰਨ ਵਜ੍ਹਾ ਕੀ ਹੈ?
ਕਾਰਨ ਤਾਂ ਕੋਈ ਨਹੀਂ ਦੱਸਿਆ ਮੈਨੂੰ।
ਸ਼ਾਹ ਜੀ, ਜਾਣਦੇ ਕੁਛ ਨਹੀਂ।
ਤੁਸੀਂ ਕੁਛ ਕੀਤਾ ਸੀ, ਕੋਈ ਗੱਲਬਾਤ?
ਕੁਝ ਨਹੀਂ ਕੀਤਾ ਮੁੰਡੇ ਨੇ।
ਸਿੱਧੇ ਆਂਦੇ ਤੁਹਾਡੀ ਰੇਹੜੀ ਪਲਟਾਤੀ ਉਹਨਾਂ ਨੇ?
ਹਾਂਜੀ।
ਕੋਈ ਗੱਲਬਾਤ?
ਨਹੀਂ, ਉਹ ਗਾਲਾਂ ਕੱਢ ਕੇ ਬੋਲੇ, ਮੈਂ ਦੌੜ ਗਿਆ ਇਧਰ ਛੱਡ ਕੇ, ਮੈਂ ਇਹਨੇ ਮਾਰ ਦੇਣਾ।
ਇਹ ਤਾਂ ਨੱਠ ਗਿਆ ਨਾ।
ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਮੰਗ ਕਰਦੇ ਹੋ?
ਆਪਾਂ ਇਹ ਸਾਡਾ ਯਾਰ ਸਾਨੂੰ ਟਾਈਮ ਦਿੰਦੇ ਤੁਹਾਨੂੰ ਪਾਪਾ ਰੇੜੀ ਬੰਦ ਕਰ ਚੱਲ ਜਾਂਗੇ, ਪਰ ਇੰਨਾ ਟਾਈਮ ਚਾਹੀਦਾ ਇਹ ਥੋੜੀ ਨਾ ਕੋਈ।
ਉਹਨੇ ਬਦਮਾਸ਼ੀ ਹੋਈ ਪੂਰੀ ਫਿਰ ਤੇ। ਇੱਕ ਵਾਰੀ ਕਹਿ ਦੋ ਆ ਕੇ ਕਿ ਭਾਈ ਇਹ ਤੁਸੀਂ ਰੇੜੀਆਂ ਬੰਦ ਕਰ ਦਿਓ, ਤੁਸੀਂ ਜਾਓ ਪੰਜਾਬ 'ਚ, ਠੀਕ ਆ, ਅਗਲੇ ਚੱਲ ਜਾਂਦੇ। ਆ ਕੇ ਉਹ ਤਾਂ ਨੁਕਸਾਨ ਕਰਤਾ, ਇੰਨਾ ਨੁਕਸਾਨ ਇਹ ਕੀ ਕੋਈ ਕਾਨੂੰਨ 'ਚ ਲਿਖਿਆ ਜਾਂ ਬਦਮਾਸ਼ੀ ਕਰਨੀ ਹੈ ਤੁਸੀਂ ਸਿੱਧੀ ਬਾਣਾ ਪਾ ਕੇ? ਇੱਕ ਗੁਰੂਆਂ ਦਾ ਬਾਣਾ ਪਾਇਆ ਤੁਸੀਂ, ਉਹਦੀ ਕਦਰ ਤਾਂ ਕਰੋ।
ਤੇ ਹੁਸ਼ਿਆਰਪੁਰ ਵਿੱਚ ਜਿਹੜਾ ਪਿੱਛੇ ਕਾਂਡ ਹੋਇਆ ਬੱਚੇ ਦੇ ਨਾਲ, ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ।
ਵਿਰੋਧ ਕਰਨਾ ਚਾਹੀਦਾ ਹੈ, ਲੇਕਿਨ ਉਹਦੇ ਖਿਲਾਫ ਕਰੋ ਜਿਹਨੂੰ ਕੰਮ ਕੀਤਾ ਆ। ਉਹਨੂੰ ਕੁੱਟੋ, ਮਾਰੋ, ਜੋ ਮਰਜ਼ੀ ਕਰੋ, ਉਹਨੂੰ ਸਜ਼ਾ ਦੇ ਦਿਓ, ਚੌਂਕ ਦੇ ਵਿੱਚ ਰੱਖ ਕੇ ਗੋਲੀ ਮਾਰ ਦਿਓ, ਲੇਕਿਨ ਜਿਹੜੇ ਬੇਕਸੂਰ ਹੈ ਉਹਨਾਂ ਦਾ ਨੁਕਸਾਨ ਕਿਉਂ ਕਰਨ ਦੇ ਨੇ? ਉਹਨਾਂ ਨੂੰ ਵਾਰਨਿੰਗ ਦਿਓ, ਉਹ ਜਾਂਦੇ ਨੇ। ਆ ਕੇ ਤੁਸੀਂ ਉਹਦਾ ਲੱਖਾਂ ਰੁਪਏ ਨੁਕਸਾਨ ਕਰਤਾ, ਜਿਹਨਾਂ ਆ ਕੇ ਕਮਾਈ ਕਰਕੇ ਖਾਣੀ ਹੈ, ਆਪਣੇ ਨਿਆਣੇ ਪਾਲਣੇ, ਕਿੱਦਾਂ ਪਾਲੇਗਾ ਵਿਚਾਰਾ?
ਜੋ ਇਸ ਇਸ ਟਾਈਮ ਮਾਹੌਲ ਬਹੁਤ ਖਰਾਬ ਹੋਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ?
ਉਹਨੂੰ ਮਾਰਨ ਪਿਆ ਉਹ। ਦੇਖੋ, ਪਬਲਿਕ ਨੂੰ ਅਸੀਂ ਕਹਿੰਦੇ ਮਾਹੌਲ ਨੂੰ ਸ਼ਾਂਤ ਕਰਨ, ਮਾਹੌਲ ਖਰਾਬ ਨਾ ਕਰਨ। ਬੱਚਿਆਂ ਨੂੰ ਜਿੰਨਾ ਤੁਸੀਂ ਵਾਰਨਿੰਗ ਦੇਣੀ ਹੈ, ਉਹਨਾਂ ਨੂੰ ਕੱਢਣਾ ਹੈ, ਵਾਰਨਿੰਗ ਦੇ ਦਿਓ, ਇਹ ਚੱਲ ਜਾਂਦੇ ਨੇ, ਲੇਕਿਨ ਇਦਾਂ ਉਹਨਾਂ ਦਾ ਨੁਕਸਾਨ ਨਾ ਕਰੋ। ਜਿਸ ਸ਼ਖਸ ਨੇ ਇਹ ਕੰਮ ਕੀਤਾ ਹੈ, ਸਜ਼ਾ ਉਹਨੂੰ ਦਿਓ। ਹੁਣ ਪਿੱਛੇ ਜੇ ਇੱਕ ਪੰਜਾਬੀਆਂ ਨੇ ਵੀ ਕੀਤਾ ਕੰਮ ਇਹ, ਤੁਸੀਂ ਵੀ ਪੜ੍ਹਿਆ ਹੋਣਾ ਅਖਬਾਰ ਦੇ ਵਿੱਚ, ਨਿਊਜ਼ ਤੇ ਵੀ ਆਇਆ। ਕਿਆ ਉਹਨਾਂ ਨੂੰ ਕੋਈ ਸਜ਼ਾ ਦਿੱਤੀ ਉਹਨਾਂ ਨੇ? ਜੇ ਉਹਨਾਂ ਨੂੰ ਸਜ਼ਾ ਦਿੱਤੀ ਹੈ ਤਾਂ ਅਸੀਂ ਮੰਨਦੇ ਕਿ ਉਹਨਾਂ ਨੂੰ ਸਜ਼ਾ ਦਿੱਤੀ, ਇਹਨਾਂ ਨੂੰ ਸਜ਼ਾ ਮਿਲਣੀ, ਹਰ ਇੱਕ ਬੰਦੇ ਨੂੰ ਮਿਲਣੀ ਚਾਹੀਦੀ ਹੈ। ਲੇਕਿਨ ਜਿਹੜੇ ਬੇਕਸੂਰ ਆ, ਉਹਨਾਂ ਦਾ ਅਨਾਜ, ਜੋ ਉਹਨਾਂ ਦਾ ਕਾਰੋਬਾਰ ਹੈ, ਉਹ ਠੱਪ ਕਰਨ ਦੇ ਤੁਸੀਂ ਉਹਨਾਂ ਨੂੰ ਵਾਰਨਿੰਗ ਦਿਓ, ਵਾਰਨਿੰਗ ਲੈ ਕੇ ਚੱਲ ਜਾਂਦੇ, ਨਹੀਂ ਜਾਂਦੇ ਫਿਰ ਤੁਸੀਂ ਕਾਰਵਾਈ ਕਰ ਸਕਦੇ ਹੋ। ਉਹ ਵੀ ਕਾਨੂੰਨ ਲੈ ਕੇ, ਪੁਲਿਸ ਲੈ ਕੇ, ਬਿਨਾਂ ਪੁਲਿਸ ਤੋਂ ਨਹੀਂ।
ਇਹ ਤਾਂ ਗਲਤ ਕਰ ਰਹੇ, ਗੁੰਡਾਗਰਦੀ ਕਰ ਰਹੇ ਨੇ ਜੀ।
ਕਿ ਕਾਨੂੰਨਨ ਅਗਰ ਕਾਨੂੰਨ ਕਹਿੰਦਾ ਨਾ ਇੱਥੋਂ ਕੱਢ ਨਿਕਾਲ ਦੋ ਭਈਏ ਨੂੰ ਜਾਂ ਕੋਈ ਵੀ ਪਰਦੇਸੀ ਹੋ ਪ੍ਰਵਾਸੀ, ਤਾਂ ਆਪਾਂ ਜਾਣ ਨੂੰ ਤਿਆਰ ਹੈ, ਠੀਕ ਹੈ। ਅਗਰ ਕਾਨੂੰਨ ਨਹੀਂ ਕਹਿੰਦਾ ਤਾਂ ਫਿਰ ਜਿਸ ਬੰਦੇ ਨੇ ਗਲਤੀ ਕੀਤੀ ਹੈ ਉਹਨੂੰ ਉੱਪਰ ਟੰਗ ਕੇ ਥੱਲੇ ਆਗ ਲਗਾ ਦਿਓ, ਸਾਰੀ ਜ਼ਿੰਦਗੀ ਉਹ ਮਤਲਬ ਉਹ ਸੜਦਾ ਰਹੇ ਔਰ ਉਸ ਤੋਂ ਬਾਅਦ ਵੀਡੀਓ ਬਣਾ ਕੇ ਪੂਰੇ ਦੁਨੀਆ ਦੇ ਵਿੱਚ ਦਿਖਾਓ ਕਿ ਇਦਾਂ ਦੀ ਸਜ਼ਾ ਉਹਨੂੰ ਸਾਲੇ ਨੂੰ ਮਿਲੀ ਹੈ। ਇਸ ਬੱਚੇ ਨੂੰ ਜਿਹੜੀ ਦਰਦਨਾਕ ਘਟਨਾ ਘਟੀ ਹੈ ਨਾ, ਸਾਨੂੰ ਬੜਾ ਦੁੱਖ ਹੈ, ਚਾਹੇ ਭਾਵੇਂ ਮੇਰਾ ਬੱਚਾ ਹੋਵੇ ਭਾਵੇਂ ਕਿਸੇ ਦਾ ਬੱਚਾ ਹੋਵੇ। ਉਸ ਬੰਦੇ ਨੂੰ ਅਗਰ ਕੋਰਟ ਸਜ਼ਾ ਨਹੀਂ ਦੇ ਸਕਦੀ, ਸਾਡੇ ਕੋਲ ਲਿਆਓ, ਅਸੀਂ ਸਜ਼ਾ ਦੇ ਕੇ ਉਹਨੂੰ ਦਿਖਾਵਾਂਗੇ ਪੂਰੀ ਦੁਨੀਆ ਨੂੰ ਕਿੱਦਾਂ ਸਜ਼ਾ ਦੀ ਜਾਂਦੀ ਹੈ, ਠੀਕ ਹੈ ਨਾ। ਮਗਰ ਇਹ ਜਿਹੜੀ ਘਟਨਾ ਘਟੀ ਹੈ ਬਹੁਤ ਹੀ ਨਾਜਾਇਜ਼, ਬਹੁਤ ਹੀ ਦੁਖਦਾਈ ਹੈ।
जो उसकी वजह से सभी बंदों को बुराई मिल रही है, उसके बारे में क्या?
हाँ जी, बहुत पूरे आए मतलब पूरे बंदे को बुराई मिल रही है और एक बंदा गलत करदा और ਸਾਰੇ ਬੰਦੇ ਗਲਤ ਸਾਬਿਤ ਹੋ ਜਾਂਦੇ ਅਗਰ ਇਦਾਂ ਦਾ ਕਾਂਡ ਹੁੰਦਾ ਤੇ, ਠੀਕ ਹੈ। ਔਰ ਦੂਜੀ ਗੱਲ, ਅਗਰ ਆਪਾਂ ਉਧਰੋਂ ਇੱਧਰ ਪੰਜਾਬ 'ਚ ਆਏ ਆ, ਠੀਕ ਹੈ, ਇੱਧਰ ਪੰਜਾਬ ਵਾਲੇ ਸਾਡੇ ਉੱਧਰ ਗਏ ਆ, ਅਗਰ ਇਦਾਂ ਦਾ ਮਾਹੌਲ ਹੋਏਗਾ ਤਾਂ ਆਪਾਂ ਉੱਧਰ ਜਾ ਕੇ ਆਪਾਂ ਵੀ ਇਦਾਂ ਦੇ ਕੰਮ ਕਰਾਂਗੇ, ਤਾਂ ਫਿਰ ਇਸ ਇੰਡੀਆ ਦਾ ਕੀ ਬਣੇਗਾ? ਫਿਰ ਵਹੀ ਬਣੇਗਾ ਜਿੱਦਾਂ ਨੇਪਾਲ ਔਰ ਬਾਹਰ ਬਾਹਰ ਦੇਸ਼ਾਂ ਦੇ ਵਿੱਚ ਆਗਜ਼ਨੀ ਹੁੰਦੀ ਪਈ, ਤੋੜ ਫੋੜ ਹੁੰਦੀ ਪਈ, ਆਪਾਂ ਵੀ ਉੱਦਾਂ ਦੇ ਕੰਮ ਕਰਾਂਗੇ ਉੱਥੇ ਜਾ ਕੇ, ਉੱਥੋਂ ਇੱਧਰ ਭਗਾਵਾਂਗੇ, ਆਪਾਂ ਇੱਧਰੋਂ ਚਲੇ ਜਾਵਾਂਗੇ, ਅਗਰ ਕਾਨੂੰਨ ਕਹਿੰਦਾ ਤੇ। ਅਗਰ ਨਹੀਂ ਕਹਿੰਦਾ ਤਾਂ ਜਿੱਥੇ ਜਿਹੜਾ ਬੰਦਾ ਕਮਾਉਂਦਾ ਖਾਂਦਾ ਪਿਆ ਉੱਥੇ ਕਮਾਨ ਖਾਣ ਦੋ, ਜਿਹੜਾ ਗਲਤ ਕਰਦਾ ਉਹਨੂੰ ਸਰੇਆਮ ਭਰੀ ਬਾਜ਼ਾਰ ਦੇ ਵਿੱਚ ਟੰਗ ਕੇ ਥੱਲੇ ਆਗ ਜਲਾ ਦਿਓ, ਸੜਦਾ ਰਵੇ, ਇਦਾਂ ਦੀ ਸਜ਼ਾ ਦਿਓ, ਭਾਵੇਂ ਮੈਂ ਹੋਵਾਂ ਕੋਈ ਵੀ ਇਨਸਾਨ ਹੋਵੇ।
ਹਾਂਜੀ ਸਰ, ਜੋ ਅੱਜ ਹਾਜੀਪੁਰ ਅੱਡੇ ਦੇ ਵਿੱਚ ਵਾਰਦਾਤ ਹੋਈ ਹੈ, ਕੀ ਕਾਰਨ ਵਜ੍ਹਾ ਜੀ ਹੈ?
ਇੱਕ ਨਿਹੰਗ ਹੈ, ਸ਼ਰਾਰਤੀ ਅਨਸਰ ਸੀਗਾ, ਜਿਹਨੇ ਉਹ ਰੇਹੜੀ ਜਿਹੜੀ ਹੈਗੀ ਉਹਨੂੰ ਰੇਹੜੀ ਨੂੰ ਧੱਕਾ ਦੇ ਕੇ ਉਹਦਾ ਸਮਾਨ ਡੋਲ੍ਹਤਾ। ਉਹਦੇ ਬਾਅਦ ਆਇਡੈਂਟੀਫਿਕੇਸ਼ਨ ਕਰ ਲਈ ਆ, ਉਹਦੇ ਖਿਲਾਫ ਬਣਦੀ ਕਾਰਵਾਈ ਕਰਦੇ।
ਜੋ ਹੁਸ਼ਿਆਰਪੁਰ ਵਿੱਚ ਵਾਰਦਾਤ ਹੋਈ ਹੈ, ਉਸ ਨੂੰ ਲੈ ਕੇ ਇਸ ਟਾਈਮ ਮਾਹੌਲ ਜੋ ਗਰਮ ਹੈਗਾ, ਮੁਕੇਰੀਆਂ ਵੱਲ ਵਿੱਚ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੁਕੇਰੀਆਂ 'ਚ ਪਹਿਲਾਂ ਇੱਦਾਂ ਦੀ ਕੋਈ ਗੱਲ ਨਹੀਂ ਸੀ, ਅਚਾਨਕ ਹੋਇਆ ਇਹ, ਬੰਦਾ ਆਇਡੈਂਟੀਫਾਈ ਕਰ ਲਿਆ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਕੀ ਪ੍ਰਵਾਸੀਆਂ ਨੂੰ ਲੈ ਕੇ ਕੋਈ ਇੱਦਾਂ ਦੀ ਕਾਰਵਾਈ ਹੈ ਜੋ ਅਗਰ ਨਵੇਂ ਆ ਰਹੇ ਉਹਨਾਂ ਦੇ ਆਧਾਰ ਕਾਰਡ ਵਗੈਰਾ ਜਾਂ ਵੋਟਰ ਕਾਰਡ?
ਠੀਕ ਹੈ, ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ, ਜੋ ਜੋ ਨਵੇਂ ਬੰਦੇ ਆ ਰਹੇ ਆ ਉਹਨਾਂ ਨੂੰ ਆਇਡੈਂਟੀਫਾਈ ਆਪਾਂ ਤਸਦੀਕ ਕਰਕੇ ਪੁਲਿਸ ਵੈਰੀਫਿਕੇਸ਼ਨ ਕਰਕੇ ਕਿਰਾਏ 'ਤੇ ਰੱਖਣ।
ਠੀਕ ਹੈ।